AAPKI AWAJ, समाचार आप तक।
ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ।
ਆਸ਼ਿਕ ਨਾਲ ਭੱਜੀ ਦੋ ਬੱਚਿਆਂ ਦੀ ਮਾਂ, ਪਤੀ ਨੇ ਰੋ ਰੋ ਸੁਣਾਇਆ ਆਪਣਾ ਦੁੱਖੜਾ। ਜੀ ਹਾਂ, ਖਬਰ ਹੁਸ਼ਿਆਰਪੁਰ ਦੇ ਮੁਹੱਲਾ ਸੁਤਹਿਰੀ ਖੁਰਦ ਤੋਂ ਹੈ, ਜਿੱਥੇ ਦੀ ਇੱਕ ਮਹਿਲਾ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਘਰ ਚੋਂ ਪੈਸੇ, ਗਹਿਣੇ ਅਤੇ ਹੋਰ ਜ਼ਰੂਰੀ ਸਮਾਨ ਚੋਰੀ ਕਰਕੇ ਕਿਸੇ ਹੋਰ ਵਿਅਕਤੀ ਨਾਲ ਕਿਧਰੇ ਚਲੀ ਗਈ ਹੈ। ਉਸਦੇ ਪਤੀ ਗੁਰਦੇਵ ਸਿੰਘ ਵੱਲੋਂ ਲਗਾਤਾਰ ਉਸਦੀ ਭਾਲ ਵੀ ਕੀਤੀ ਜਾ ਰਹੀ ਹੈ, ਪਰੰਤੂ ਉਸਦਾ ਕੁਝ ਵੀ ਥੋਹ ਪਤਾ ਨਹੀਂ ਲੱਗ ਰਿਹਾ। ਪੁਲਿਸ ਤੋਂ ਵੀ ਸ਼ਿਕਾਇਤਾਂ ਕੀਤੀਆਂ ਗਈਆਂ, ਪਰੰਤੂ ਕੁਝ ਵੀ ਸੁਣਵਾਈ ਨਹੀਂ ਹੋਈ, ਜਿਸ ਸੰਬੰਧੀ ਗੁਰਦੇਵ ਸਿੰਘ ਨੇ ਆਪਣਾ ਸਾਰਾ ਦੁੱਖ ਦਰਦ ਕੁਝ ਇਸ ਤਰ੍ਹਾਂ ਬਿਆਨ ਕੀਤਾ ਹੈ। ਇਸ ਦੇ ਨਾਲ ਹੀ ਉਸਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸਦੀ ਪਤਨੀ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ।
ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ, ਤੇ ਇੱਕ ਮੁੰਡਾ ਸੀ ਓਂਕਾਰ ਸਿੰਘ ਜੱਟ ਜੱਟ, ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਜਦੋਂ ਵੀ ਕੋਈ ਗੱਲ ਹੁੰਦੀ ਸੀ, ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ, ਜੇ ਆ ਵੋ ਆ। ਮੈਂ ਮੈਨੂੰ ਖਾਂਦਾ ਪੀਂਦਾ ਆ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹਨਾਂ ਹੀ ਰਹਿਣਾ। ਹਰ ਵੇਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ। ਉਹਨੇ ਉਹਨੂੰ ਕੱਪੜੇ ਵੀ ਲੈ ਕੇ ਛੇ ਸੱਤ ਹਜ਼ਾਰ ਦੇ, ਮੈਂ ਉਹ ਪੈਸੇ ਵੀ ਮੜਵਾਏ ਸੀ। ਜਿੱਦਣ ਉਹ ਘਰੋਂ ਨਿਕਲੀ ਆ, ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ, ਉਸ ਲਈ ਉਹ ਮਗਰੋਂ ਨਿਕਲ ਗਏ। ਅਸੀਂ ਸਾਰੇ ਕਿਤੇ ਭਾਲ ਕੀਤੀ, ਚੌਂਕੀ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ। ਮਾਂ ਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ, ਸਾਡੇ ਨਾਲ ਕੋਈ ਪੁੱਛਗਿੱਛ ਨਹੀਂ ਕੀਤੀ। ਹੁਣ ਜੇ ਅਸੀਂ ਥਾਣੇ ਕਚਹਿਰੀਆਂ ਐਸਐਸਪੀ ਸਾਹਿਬ ਦੀ ਦਰਖਾਸਤ ਵੀ ਦਿੱਤੀ ਆ, ਅਸੀਂ ਰੋਜ਼ ਥਾਣੇ ਜਾਂਦੇ ਆ, ਸਾਨੂੰ ਕੁਛ ਨਾ ਕੁਛ ਕਹਿ ਕੇ ਨਕਾਰ ਕੇ ਤੋਰ ਦਿੱਤਾ ਜਾਂਦਾ, ਕੋਈ ਨਹੀਂ ਕਰਦੇ ਆ ਕਾਰਵਾਈ। ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਆ ਦੋ ਬੱਚੇ ਆ, ਮੈਂ ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ। ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ, ਮੈਨੂੰ ਕੋਈ ਝੱਲਦਾ ਵੀ ਨਹੀਂ ਹੈਗਾ। ਮੇਰੇ ਤੋਂ ਮੰਗ ਕੀਤੀ ਜਾਂਦੀ, ਮੈਨੂੰ ਪਲਾਟ ਦੇ ਦੇ, ਮੈਨੂੰ ਈ ਰਿਕਸ਼ਾ ਦੇ ਦੇ, ਸਮਾਨ ਦੇ ਦੇ, ਤੇ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਮੈਂ ਤੂੰ ਤੂੰ ਕੋਈ ਕਾਰਵਾਈ ਕਰੂੰਗਾ, ਮੈਂ ਇੱਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ, ਤੇ ਤੂੰ ਜੋ ਜਿੱਥੇ ਕਰਨਾ ਹੋਊਗਾ ਲੱਭ ਲਈ। ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ। ਮੈਂ ਸਾਰੇ ਭਟਕ ਰਿਹਾ, ਕਦੀ ਮੈਂ ਐਸਐਸਪੀ ਦਫ਼ਤਰ ਜਾਂਦਾ, ਕਦੀ ਰਾਤਾਂ ਨੂੰ ਥਾਣਿਆਂ 'ਚ ਜਾਂਦਾ। ਇਹ ਕਹੀ ਜਾਂਦੇ ਵੀ ਕੋਰਟ 'ਚ, ਅਸੀਂ ਕੋਰਟ 'ਚ ਕਰਨਾ। ਨਾ ਮੈਨੂੰ ਕੋਰਟ 'ਚੋਂ ਕੁਝ ਦੱਸਿਆ ਜਾ ਰਿਹਾ, ਮੇਰੇ ਤੇ ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਨਾ ਉੱਥੇ ਆਉਂਦੀ ਆ। ਮੈਂ ਫਗਵਾੜੇ ਗਿਆ ਸੀਗਾ, ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ, ਬੰਟੀ ਬਾਲੀਆ ਆ, ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ। ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚਲ ਗਿਆ।
ਕਿੰਨੇ ਦਿਨ ਹੋ ਗਏ ਘਰੋਂ ਗਏ?
ਇਹਨੂੰ ਗਈ ਨੂੰ ਇੱਕ ਮਹੀਨਾ ਭਾਜੀ, ਤੀਹ ਦਿਨ ਹੋ ਗਏ ਅੱਜ ਗਈ ਨੂੰ। ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ ਢਾਈ ਤਿੰਨ ਦੇ ਕਰੀਬ ਦੇ ਵਿੱਚ।
ਆਇਆ ਮੁੜ ਕੇ ਕਿਸੇ ਦਾ ਫੋਨ?
ਭਾਜੀ ਸਾਨੂੰ ਫੋਨ ਕਰਦੀ ਆ ਬਸ। ਦੂਏ ਦਿਨ ਜਦੋਂ ਸ- ਰਾਤ ਨੂੰ ਨਿਕਲੀ ਆ, ਗਈ ਆ, ਇਹਨੂੰ ਮਾਲਪੁਰ ਅੱਡੇ ਕਿਸੇ ਨੇ ਦੇਖਿਆ, ਉਹਨਾਂ ਨੇ ਸਮਝਿਆ ਵੀ ਉਦਾਂ ਨਾਰਮਲੀ ਵੀ ਸ਼ੰਮੀ ਦੀ ਘਰ ਵਾਲੀ ਹੈ, ਘੁੰਮਦੀ ਹੋਊਗੀ। ਉਸ ਤੋਂ ਬਾਅਦ ਸਾਡਾ ਫੋਨ ਇਹਨੇ ਸਵੇਰ ਨੂੰ ਚੱਕਿਆ, ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ, ਸਭ ਕੁਝ ਹੈਗਾ ਆ, ਮੈਂ ਮਰ ਜਾਊਂਗੀ ਤਾਂ ਮੇਰੀ ਡੈੱਡ ਬੋਡੀ ਆ ਕੇ ਲੈ ਜਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ। ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੇਰੇ ਘਰ ਮੈਂ ਸਾਡੀ ਕੁੜੀ ਤੀਏ ਦਿਨ ਸਾਡੇ ਕੋਲ ਪਹੁੰਚੀ ਆ। ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ ਤੀਏ ਦਿਨ ਕਾਹਦੇ ਘਰ ਪਹੁੰਚੀ ਆ, ਤੂੰ ਤਿੰਨ ਦਿਨ ਕਿੱਥੇ ਕੱਟੇ? ਮੈਨੂੰ WhatsApp ਤੇ ਮੈਸੇਜ ਆਇਆ, ਤੂੰ ਪ੍ਰੂਫ ਕਰ ਵੀ ਮੈਨੂੰ ਮੈਨੂੰ ਗਲਤ ਪ੍ਰੂਫ ਕਰ, ਮੈਂ ਤਿੰਨ ਦਿਨ ਬਾਹਰ ਰਹੀ ਆ। ਜੇ ਮੈਂ ਇਹਨੇ ਤੋਂ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ ਕੇ, ਮੈਨੂੰ ਟਿਕਟਾਂ ਦਿਖਾਈਆਂ ਜਾਣ, ਕਹਿੰਦੀ ਮੈਂ ਤਾਂ ਇਕੱਲੇ ਹੀ ਟਿਕਟਾਂ ਸੁੱਟੀਆਂ, ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਟਿਕਟਾਂ ਤਾਂ ਮੈਂ ਤੈਨੂੰ ਦੇ ਦੇਣੀਆਂ ਸੀ। ਇਹ ਗੱਲਾਂ ਸਾਡੇ ਨਾਲ ਹੋ ਰਹੀਆਂ। ਸਾਡੇ ਤੋਂ ਆਹ ਸਮਾਨ ਘਰ ਦਾ, ਈ ਰਿਕਸ਼ਾ ਤੇ ਪਲਾਟ ਇਹਦੀ ਮੰਗ, ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ, ਮੈਨੂੰ WhatsApp ਕਰ ਦਿਓ, ਮੈਂ ਸਭ ਕੁਝ ਤੈਨੂੰ ਉੱਥੇ ਫੇਰ ਮੈਂ ਦੇਖੂ ਵੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ। ਇਹ ਮੈਨੂੰ ਜਵਾਬ ਦਿੱਤਾ ਜਾਂਦਾ। ਜੇ ਮੈਂ ਥਾਣੇ ਜਾਂਦਾ ਆ, ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ। ਉਹ ਕਹਿ ਦਿੰਦੇ ਆ ਵੀ ਫੋਨ ਕਰਦੇ ਆ, ਮੈਂ ਨਹੀਂ ਆਉਣਾ ਜੀ, ਅਸੀਂ ਫਗਵਾੜੇ ਹੀ ਕਰਨਾ। ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ, ਪੁਲਿਸ ਵਾਲਿਆਂ ਦਾ ਅੱਜ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ। ਬੱਚਿਆਂ ਨੂੰ ਲੈ ਲੈ ਕੇ ਦਰ ਦਰ ਭਟਕਦਾ ਫਿਰਦਾ।